ਮਿੱਤਰੋ। ਚੱਕੋ ਇੱਕ ਵਾਰੀ ਆ ਗਏ ਆ ਫਿਰ ਆ ਕਰ ਲਈਏ ਛੋਟਾ ਵੀਡੀਓ। ਗਲਤ ਸਮਝਦੇ ਆ ਮਿੱਤਰੋ ਤੁਸੀਂ। ਇਹ ਆ ਇਹ ਇੱਥੇ ਕੁ ਸਹੀ ਹੈ ਨਾ, ਇਹਨੂੰ ਕਰ ਦਿੰਦੇ ਨੁੱਕਰ ਤੇ। ਚੱਕੋ ਵੀ, ਲਓ ਵੀ ਮੁੰਡਿਓ, ਤੇ ਹੁਣ ਆਪਾਂ ਜਿਹੜਾ ਵਾ ਆਵਾਜ਼ ਦੱਸ ਦਿਓ ਇੱਕ ਵਾਰੀ ਸਹੀ ਆਉਣ ਦੀ ਸਾਰਿਆਂ ਭਰਾਵਾਂ ਨੂੰ। ਚਲੋ ਠੀਕ ਹੈ ਜੀ, ਓਕੇ ਰਿਪੋਰਟ ਆ। ਚੈੱਕ ਕਰ ਲਈਏ ਆਪਾਂ ਖੁਦ ਵੀ ਇੱਕ ਵਾਰੀ, ਸੀ ਐਸ ਰੈਂਕ ਲਾ ਦਈਏ। ਗੰਨਾ ਗੁੰਨਾ ਦਾ ਇੰਨਾ ਸ਼ੌਂਕ ਹੈ ਨਹੀਂ ਯਾਰ। ਤੁਹਾਡੇ ਭਰਾ ਨੇ ਮੈਕ ਮੈਕ ਲਾਇਆ ਅੱਜ, ਮੈਕ ਆਵਾਜ਼ ਵਧੀਆ ਆਉਂਦੀ ਦੱਸੋ ਸਾਰੇ। ਦੇਖੋ ਦੇਖੋ ਹੁਣ ਮੈਚ ਲੱਗ ਗਿਆ ਜੇ। ਯਾਰ ਨੋਟੀਫਿਕੇਸ਼ਨ ਆਈ ਨਹੀਂ, ਲਾਈਵ ਚੱਲਣ ਦੀ ਹੈ ਪਤਾ ਨਹੀਂ ਯਾਰ। ਚੱਲ ਰਹੀ ਚੱਲ ਰਹੀ ਲਾਈਵ ਚੱਲਣ ਦੀ ਹੈ। ਪੱਖੇ ਪੱਖੇ ਦੀ ਆਵਾਜ਼ ਯਾਰ ਹੁੰਦੀ ਪਿੱਛੇ। ਚਲੋ ਕੋਈ ਚੱਕਰ ਨਹੀਂ। ਉਹ ਸ਼ੇ ਗੰਨ ਨਹੀਂ ਲਈ ਯਾਰ। ਚਲੋ ਬਾਬਾ ਕਿਰਪਾ ਕਰੇ। ਤੇ ਗਾਈਜ਼ ਯਾਰ ਤੁਹਾਨੂੰ ਮੈਂ ਕਿਹਾ ਵੀਡੀਓ ਥੱਲੇ ਕਮੈਂਟ ਕਰਿਆ ਕਰੋ ਵੀ ਦੱਸਿਆ ਕਰੋ ਪੱਗ ਪੁੱਗ ਜੇ ਤੁਸੀਂ ਕੋਈ ਸਿੱਖਣੀ, ਤੁਸੀਂ ਦੱਸਦੇ ਹੀ ਨਹੀਂ ਯਾਰ। ਫ੍ਰੀ ਪੱਗ ਸਿਖਾਈ ਦੀ ਆਪਾਂ, ਪੇਡ ਨਹੀਂ ਹੈਗਾ ਕੋਈ ਵੀ ਕੁਝ ਵੀ ਬਾਕੀਆਂ ਦੇ ਵਾਂਗੂ। ਸੋ ਕਮੈਂਟ ਕਰਿਆ ਕਰੋ ਜਿਹੜੀ ਤੁਹਾਨੂੰ ਜੇ ਕੁਛ ਸਿੱਖਣੀ ਪੱਗ ਦਸਤਾਰ ਕੋਈ ਵੀ ਮੇਰਾ ਭਰਾ, ਤੇ ਜ਼ਰੂਰ ਦੱਸਿਓ, ਠੀਕ ਆ। ਭਲਾ ਯਾਰ ਸਾਰਿਆਂ ਦਾ, ਆਪਣੇ ਸਿੱਖ ਜਿਹੜੇ ਮੁੰਡੇ ਅੱਜ ਕੱਲ੍ਹ ਦੇ ਨੌਜਵਾਨ, ਉਹਨਾਂ ਕੋਲ ਜਿਹੜੀ ਪੱਗ ਨਹੀਂ ਬੰਨ੍ਹਣੀ ਆਉਂਦੀ ਕਈਆਂ ਨੂੰ, ਤੇ ਤਾਂ ਕਰਕੇ ਆ ਚੱਕ ਚੱਕ ਗੰਨ ਦੇਖ ਲਈਏ ਇਹਦੇ ਕੋਲ ਕਿਹੜੀ। ਉਹ ਸ਼ਿਟ, ਇਹਦੇ ਕੋਲ ਵੀ ਉਹੀ। ਓ ਬ్రో ਠੀਕ ਆ ਮੇਰਾ ਭਰਾ, ਦੱਸੋ ਯਾਰ ਪੱਗ ਜੇ ਕਿਸੇ ਨੇ ਸਿੱਖਣੀ ਆ ਮੇਰਾ ਭਰਾ, ਲਾਈਕ ਕਮੈਂਟ ਸ਼ੇਅਰ ਕਰੋ ਥੱਲੇ। ਬਹੁਤ ਹੀ ਘੈਂਟ ਘੈਂਟ ਮਿੱਤਰੋ ਪੱਗਾਂ, ਦਸਤਾਰਾਂ, ਗੋਲ ਪਰਨੇ ਤੇ ਫ੍ਰੀ ਫਾਇਰ ਦੀ ਤੇ ਤੱਕ ਪਾਈ ਹੈ ਨਾ ਆਪਾਂ। ਯਾਰ ਮੁੰਡੇ ਖੇਡਦੇ ਹੁੰਦੇ ਸੀ ਮੇਰੇ ਨਾਲ ਉਹ ਸਾਰੇ ਨਾ, ਮੈਂ ਬੜਾ ਟਾਈਮ ਹੋ ਗਿਆ ਲਾਈਵ ਨਹੀਂ ਹੋਇਆ। ਤੇ ਮੇਰਾ ਭਰਾ ਸਵੇਰੇ ਸ਼ਾਮ ਪਾਠ ਕਰਿਆ ਕਰੋ ਸਾਰੇ ਜਿੰਨੇ ਭਰਾ ਦੇਖਦੇ ਆ, ਗੁਰਦੁਆਰੇ ਜਾਇਆ ਕਰੋ। ਗੇਮਾਂ ਗੂਮਾਂ 'ਚ ਕੁਛ ਨਹੀਂ ਰੱਖਿਆ ਅਸੀਂ ਵੀ ਭਰਾ, ਕਿਰਤ ਕਰੋ, ਕੰਮ ਕਰੋ।
ਸਹੀ ਗੱਲ ਕਿ ਨਹੀਂ? ਉਹ ਕਿਰਤ ਕਿਰਤ ਕਰੋ, ਨਾਮ ਛਕੋ ਤੇ ਵੰਡ ਛਕੋ ਸਾਰੇ ਭਰਾ ਭੈਣਾਂ ਜਿੰਨੇ ਵੀ ਦੇਖਦੇ। ਗੁਰਦੁਆਰੇ ਤੇ ਜਾਇਆ ਕਰੋ ਨਾ ਯਾਰ, ਉਹਨੇ ਹੀ ਦੇਣਾ ਸਾਨੂੰ ਸਾਰਾ ਕੁਝ। ਇਹ ਹੈੱਡ ਸ਼ੋਟ ਮਾਰਦਾ ਬੰਦਾ, ਮੈਂ ਦੇਖਿਆ ਨਹੀਂ। ਸਫਾਦਾ ਇਹਨੂੰ ਮਾਰਨਾ ਅਗਲੀ ਵਾਰੀ। ਬਾਕੀ ਦੱਸ ਦਿਓ ਜੇ ਕਿਸੇ ਨੇ ਮੁੱਛਾਂ ਦੀ ਟਰੀਟਮੈਂਟ ਪੁੱਛਣੀ ਕੋਈ, ਉਹ ਵੀ ਦੱਸ ਦਾਂਗੇ। ਤੇ ਤੁਹਾਨੂੰ ਫ੍ਰੀ ਫਾਇਰ ਗੇਮ ਦੀ ਨਹੀਂ ਆਵਾਜ਼ ਆਉਂਦੀ ਹੋਣੀ ਮਿੱਤਰੋ, ਕਿਉਂਕਿ ਗੇਮ ਦੀ ਜਿਹੜੀ ਆਵਾਜ਼ ਆ ਉਹ ਮੈਂ ਬੰਦ ਕੀਤੀ ਆ। ਉਹ ਫਿਰ ਮੇਰੀ ਆਵਾਜ਼ ਨਹੀਂ ਤੁਹਾਨੂੰ ਸੁਣਦੀ ਹੈਗੀ, ਤਾਂ ਕਰਕੇ। ਆਵਾਜ਼ ਯਾਰ ਲਾਈਵ ਆਪਣੇ ਨਾ ਇੰਨੇ ਹਜੇ ਇੰਨੇ ਬੰਦੇ ਦੇਖਦੇ ਨਹੀਂ, ਹਜੇ ਦੋ ਬੰਦੇ ਜੁੜੇ ਆ। ਹੌਲੀ ਹੌਲੀ ਸਿਸਟਮ ਥੋੜ੍ਹਾ ਸੈੱਟ ਕਰਦੇ ਆ ਆਪਣਾ, ਕਰਦੇ ਵਧੀਆ ਪੀਸੀ ਪੂਸੀ ਦੇ ਨਾ, ਹੌਲੀ ਹੌਲੀ ਕਰਾਂਗੇ ਮਿੱਤਰੋ। ਉਹ ਹੈੱਡ ਸ਼ੋਟ ਮਾਰਦਾ ਬੰਦਾ, ਥੋੜ੍ਹਾ ਬਚ ਕੇ ਜਾਣਾ ਪੈਣਾ। ਪਿੱਛੇ ਹੁੰਦੀ ਨਾ ਆ ਜੇ ਮੇਰਾ ਭਰਾ। ਯਾਰ ਇਹ ਤੋਂ ਥੋੜ੍ਹਾ ਬਚਣਾ ਹੀ ਪੈਣਾ। ਉਹ ਯਾਰ ਆ ਕੀ ਕਰਦੇ ਬੰਦੇ ਹੈ, ਪਿੱਛੋਂ ਆ ਕੇ ਮਾਰਨਾ, ਇਹ ਕੋਈ ਗੱਲ ਥੋੜ੍ਹੀ, ਬੰਦਿਆਂ ਵਾਲੀ ਗੱਲ ਥੋੜ੍ਹੀ ਹੈ ਇਹ। ਕਿੰਨੀ ਵਾਰੀ ਦੱਸਿਆ ਵੀ ਸਿੰਘ ਨੂੰ ਕਦੀ ਪਿੱਛੇ ਨਾ ਹਮਲਾ ਕਰੋ ਸਿੰਘ ਤੇ। ਜੇ ਹੁਣ ਕਰਤਾ ਵਾ ਤੇ ਹੁਣ ਫਿਰ ਦੇਖੋ ਅਸੀਂ ਵੀ ਪਿੱਛੇ ਹੀ ਕਰਨਾ ਮੇਰਾ ਭਰਾ। ਰੱਖੀ ਫੋੜ ਨਾਲੇ ਬੈਂਟਲੇ ਦੀ ਜੋੜੀ, ਫੋੜ ਨਾਲੇ ਬੈਂਟਲੇ ਦੀ ਜੋੜੀ। Singh is alive in Singh is alive in ਰੱਖੀ ਫੋਰਡ ਨਾਲੇ ਬੈਂਟਲੇ ਦੀ ਜੋੜੀ। ਕਮੈਂਟ ਕਰੋ ਮੇਰਾ ਭਰਾ। ਚੱਲ ਲੈ ਗਿਆ ਬੰਦਾ ਮੈਚ। ਫੋਰਡ ਨਾਲੇ ਇੱਕ ਰੱਖੀ ਬੈਂਟਲੇ ਦੀ ਘੋੜੀ, ਰੱਖੀ ਫੋਰਡ ਨਾਲੇ ਬੈਂਟਲੇ ਦੀ ਜੋੜੀ। ਜੱਟਾਂ ਦੇ ਨਾ ਕੁੜੇ ਕੰਮਕਾਰ ਹੁੰਦੇ ਆ, ਜਿੱਥੋਂ ਖੜੇ ਹੁੰਦੇ ਉੱਥੋਂ ਹਥਿਆਰ ਹੁੰਦੇ। ਯਾਰ ਆਹ ਜਿਹੜੇ ਨਵੇਂ ਮੈਪ ਬਣਾ ਦਿੰਦੇ ਨਾ ਫਰੀ ਫਾਇਰ ਵਾਲੇ ਆ, ਮੈਨੂੰ ਨਹੀਂ ਸਹੀ ਲੱਗਦੇ ਹੈਗੇ। ਪੁਰਾਣੇ ਮੈਪ ਵਧੀਆ ਸੀ। ਡਾਊਨਲੋਡ ਹੀ ਨਾ ਕਰੋ ਜਾਂ ਆਉਣ ਹੀ ਨਾ। ਉਹ ਕੀ ਚੱਕਰ ਵਿੱਚ ਉਹ ਬਣਿਆ, ਪਤਾ ਨਹੀਂ। ਟ੍ਰੇਨ ਤੇ ਚੜ੍ਹ ਜਾਈਏ। ਇਹ ਯਾਰ ਗੰਨਾ ਦਾ ਇੱਕ ਔਖਾ ਹੋ ਜਾਂਦਾ। ਮਾਰਤਾ ਇਹਨੇ, ਬੱਲਾ ਬੱਲਾ ਬੱਲਾ। ਚੱਕ ਹਾਂ, ਅਸੀਂ ਕਿਹੜੇ ਘੱਟ ਆ। ਕਹਿੰਦਾ ਨਹੀਂ ਰੱਖੀ ਫੋਰਡ ਨਾਲੇ ਬੈਂਟਲੇ ਦੀ ਜੋੜੀ, ਇੱਕ ਫੋਰਡ ਨਾਲੇ ਬੈਂਟਲੇ ਦੀ ਜੋੜੀ, ਲੈਣੀ ਹੋਣੇ ਇੱਕ ਕਾਲੀ ਰੰਗੀ ਘੋੜੀ, ਫੋਰਡ ਨਾਲੇ ਬੈਂਟਲੇ ਦੀ ਜੋੜੀ। ਹੀ ਹੀ ਹੀ। ਜੱਟ ਪੂਰਾ ਕਾਇਮ ਹੈ ਨਹੀਂ। I don't give a I don't give a I don't give a what I don't give a damn. ਰੱਖੀ ਫੋਰਡ ਨਾਲੇ ਬੈਂਟਲੇ ਦੀ ਜੋੜੀ, ਤੱਕ ਪਾਈ ਰਕਾਨੇ ਕੁੜੇ ਦੇਖ ਵੈਰੀਆਂ ਦੀ, ਜੱਟ ਦਬਦੇ ਨਾ ਦਬਦੇ ਨਾ ਨੀ। ਜਿੱਥੇ ਵੀ ਜਾਵਾਂ ਮੈਂ ਕੰਮ ਐਂਡ ਹੀ ਕਰਿਆ, ਕਰਦੇ ਰਕਾਨੇ ਐਂਡ ਹੀ। ਬੰਦੇ ਨੇ ਰਕਾਨੇ ਜਿਹੜੇ ਉੱਪਰ ਤੇ ਉੱਪਰ, ਖਾਂਦੇ ਨੇ ਰਕਾਨੇ ਮੇਰੇ ਕੋਲ ਜਿਹੜੇ ਉੱਪਰ। ਲੈ ਕੇ ਜਿਹੜੇ ਸੋਹਣੀਏ ਜਗਾਨੇ ਜਾਂਦੇ ਨੀ, ਨੀ ਬੰਦੇ ਸੋਹਣੇ ਐਵੇਂ ਨੀ ਪਛਾਣੇ ਜਾਂਦੇ ਨੀ।
ਰੱਖੇ ਫੋੜ ਨਾਲੇ ਬੈਂਟਲੇ ਵਾਲੀ ਘੋੜੀ। ਉਹ ਬਚ ਗਿਆ, ਬਚ ਗਿਆ, ਥੱਲੇ ਚਲ ਗਿਆ। ਬ్రో ਲਿਟਰਲੀ ਯਾਰ, ਉਹਨੇ ਹੈਡਸ਼ੋਟ ਮਾਰਤਾ ਉੱਥੇ ਵੁੱਡ ਪੈਕਰ ਨਾਲ ਦੋਨਾਂ ਦੇ। ਬਹੁਤ ਔਖੀ ਗੱਲ ਹੋਈ ਯਾਰ, ਔਖਾ ਕੰਮ ਆ ਯਾਰ, ਰੀਅਲ ਨਾਲੋਂ ਵੀ ਖਤਰਨਾਕ ਇਹ ਤੇ। ਮੈਗ ਨਾ ਚੱਲ ਯਾਰ, ਐਮ ਪੀ ਫੋਰਟੀ ਮੈਂ ਮੈਂ ਮੈਗ ਤਾਂ ਨਹੀਂ ਚੱਕਦਾ, ਲਾਗੇ ਜਾਣ ਵਾਲੇ ਬੰਦੇ ਨਹੀਂ ਹੈਗੇ ਆ। ਇੱਕ ਉਹ ਮੈਂ ਮਾਈਕ ਸੈੱਟ ਕੀਤਾ ਵਾ ਤੇ ਉਹ ਮੈਨੂੰ ਆਵਾਜ਼ ਨਹੀਂ ਆਉਂਦੀ। ਜੇ ਮੈਂ ਮਾਈਕ ਲਾ ਦਿੰਦਾ ਤੇ ਆਵਾਜ਼ ਤੁਹਾਨੂੰ ਨਹੀਂ ਆਉਂਦੀ। ਇੱਕ ਉਹ ਮੈਂ ਮਾਈਕ ਸੈੱਟ, ਹੁਣ ਤੁਹਾਨੂੰ ਆਵਾਜ਼ ਪ੍ਰੋਪਰ ਆ ਕਿਉਂਕਿ ਮੈਂ ਮਾਈਕ ਲਾਇਆ। ਜੇ ਮੈਂ ਮਾਈਕ ਲਾ ਦਿੰਦਾ, ਆਵਾਜ਼ ਤੁਹਾਨੂੰ ਨਹੀਂ ਆਉਂਦੀ। ਕੁਛ ਮੈਨੂੰ ਕਰਨਾ ਪੈਂਦਾ ਫਿਰ। ਰੱਖੇ ਫੋੜ ਨਾਲੇ ਬੈਂਟਲੇ ਕੀ ਜੋੜੀ, ਯਾਰ ਕੰਨੇ ਇੱਕ ਦੇਖ ਜੱਟ ਨੇ ਨੀ ਜਿਹੜੀ ਕਾਲੇ ਰੰਗ ਦੀ ਆ ਕੁੜੇ ਘੋੜੀ। ਤੁਰ ਜਾਣਾ ਮੈਂ ਅਮਰੀਕਾ ਲਾ ਕੇ ਡੌਂਕੀ। ਤੁਰ ਜਾਣਾ ਆ ਮੈਂ ਲਾ ਕੇ ਡੌਂਕੀ। ਉਹ ਬੱਲਾ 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 ਯਾਰ, ਆ ਜਾਓ, ਲੈ ਜਾਓ, ਲੈ ਜਾਓ, ਲੈ ਜਾਓ ਯਾਰ, ਮੈਚ ਕੱਢ ਲਿਓ ਮੇਰਾ ਭਰਾ। ਸ਼ਿਟ ਯਾਰ, ਮਾਰ ਦੋ, ਮਾਰ ਦੋ ਬਰੋ, ਕੀ ਕਰਦਾ ਪਿਆ? ਮਾਰ ਯਾਰ, ਮਾਰ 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 ਮਾਰ, ਲੈ ਜਾ, ਲੈ ਜਾ। ਓ ਸ਼ਿਟ, ਬੰਦੇ ਦੋ ਆ, ਦੇਖੋ ਟੂ ਵੀ ਵਨ ਹੁੰਦਾ ਹੁਣ। ਮੈਨੂੰ ਦੂਜਾ ਬੰਦਾ ਘੈਂਟ ਲੱਗਣ ਦਿਆ ਆ ਜਿਹੜਾ। ਉਹਨੇ ਮਾਰਤਾ ਹੀ, ਉਹ ਦੂਜੇ ਨੇ ਮਾਰਤਾ ਹੀ। ਯਾਰ ਦੰਦ ਦਾ ਇਲਾਜ ਦੱਸੋ ਕੋਈ ਮੇਰਾ ਭਰਾ, ਦਾੜ ਜੀ ਦੁਖਦੀ ਹੈ ਤੇ ਕੀ ਇਲਾਜ ਕੀਤਾ ਜਾਵੇ ਇਹਦਾ? ਪਤਾ ਨਹੀਂ ਕੀ ਚੱਕਰ ਹੈ ਯਾਰ, ਪੇਨ ਬਹੁਤ ਹੁੰਦੀ ਹੈ। ਰੱਖਾਂ ਫੋਨ ਨਾਲੇ ਬੈਠਲੇ ਵਾਲੀ ਜੋੜੀ। ਕਿੰਨੇ ਬੰਦੇ ਕਿੱਲ ਆਪਣੇ? ਚਾਰ ਹੀ ਕੀਤੇ ਆਪਾਂ ਦੇ ਹਲੇ। ਕਿੱਲ ਵਧਾਓ ਮੁੰਡਿਓ, ਕੀ ਕਰਦੇ ਜੇ? ਇੱਕੋ ਹੀ ਮੁੜ ਘੁੜ ਕੇ ਜਗ੍ਹਾ ਦੇਈ ਜਾਂਦੇ। ਇਹ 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 ਉਹ ਉਹ ਸਾਰੇ ਕੋਠੇ ਤੇ ਬੰਦੇ। ਉਹ ਇੱਕ ਥੱਲੇ ਆਇਆ, ਇਹ ਗਿਆ ਮੇਰੇ ਹਿਸਾਬ ਨਾਲ।
ਜਾਣਾ ਫੋਨ ਮੈਂ ਮਿਲਾ ਕੇ ਹੁਣੇ ਡੌਂਕੀ। ਯੈਸ ਗਾਇਸ, ਹੈਲੋ ਕਰ ਦੋ ਯਾਰ ਜਿਹੜੇ ਜਿਹੜੇ ਆਏ ਨਾ, ਕਮੈਂਟ ਕਰਕੇ ਆਪਣਾ ਨਾਮ ਲਿਖ ਦਿਓ, ਪਤਾ ਲੱਗ ਜੇ ਕੌਣ ਕੌਣ ਆਇਆ। Singh is life in his life in his Singh Singh is life in his yeah baby go. ਲੱਖਾਂ ਪੋਰਸ਼ ਤੇ ਬੈਂਟਲੇ ਦੀ ਜੋੜੀ। ਯਾਰ ਆਹ ਗਾਣਾ ਜਿਹਾ ਨਾ, ਚਾਲੀ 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 ਨੀ ਹੁੱਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਆ ਲੋਕ ਸ਼ਿਕਾਰੀ। ਯਾਰ ਆਹ ਕੱਢਣੇ ਪੈਣੇ ਬੰਦੇ ਜਿਹੜੇ ਖੇਡਦੇ ਹੀ ਨਹੀਂ ਵਿੱਚ, ਆਰ ਪੀ ਨਹੀਂ ਵਧਾਉਂਦੇ ਹੈਗੇ। ਯਾਰ ਦਾਲ ਨੇ ਬਹੁਤ ਤੰਗ ਕੀਤਾ ਯਾਰ। ਕਈ ਵਾਰੀ ਮਿੱਤਰੋ ਬੰਦੇ ਜ਼ਿਆਦਾ ਹੀ ਪ੍ਰੋ ਆ ਜਾਂਦੇ, ਫਿਰ ਗੋਲੀ ਵੱਜਦੀ ਨਹੀਂ।
ਹਮ, ਚਲੋ ਦੇਖਦੇ ਹਾਂ ਯਾਰ। ਯਾਰ ਚੱਲ ਸ਼ੁਕਰ ਆ ਭਰਾ ਤੂੰ ਆਇਆ। ਇੱਧਰ ਬੰਦਾ ਹੈਗਾ ਯਾਰ। ਮਿੱਤਰੋ, ਇਸ ਵਲੋਗ, ਇਸ ਲਾਈਵ ਸਟ੍ਰੀਮ 'ਚ ਮੈਂ ਬੋਲ ਨਹੀਂ ਸਕਦਾ, ਦਾੜ ਬਹੁਤ ਦੁਖਣ ਡਈ ਯਾਰ।
First blood.
Enemy spotted. Help me! Enemy spotted. Help me! Thanks. Help me!
Double kill.
ਆਪ ਹੀ ਚੱਲ ਗਿਆ ਯਾਰ ਬਾਹਰ। ਲਾਸਟ ਮੈਚ ਆ ਮਿੱਤਰੋ, ਇਸ ਤੋਂ ਬਾਅਦ ਨਹੀਂ।
That's what happens when you meet the business end of my fist. Need equipment.
Need equipment.
Shit ਯਾਰ।
First blood.
Help me!
Double kill. Double kill. Triple kill. Triple kill.
ਚਲੋ ਠੀਕ ਆ ਮਿੱਤਰੋ, ਜਿਹਨੇ ਜਿੱਥੇ ਤੱਕ ਲਾਈਵ ਦੇਖਿਆ ਬਹੁਤ ਬਹੁਤ ਧੰਨਵਾਦ। ਤੇ ਦੇਖੋ ਕਿੱਦਾਂ ਨੂੰ ਲਾਈਵ ਆਉਂਦੇ ਆ ਯਾਰ। ਅੱਜ ਵਾਸਤੇ ਇੰਨਾ ਬਹੁਤ ਆ, ਕੱਲ੍ਹ ਨੂੰ ਮਿਲਦੇ ਆ ਮਿੱਤਰੋ। ਓਕੇ ਜੀ।